ਆ ਗਏ ਸਾਰੇ ਸਾਹਮਣੇ ਜੀ।
ਅੱਜ ਮਾਤਾ ਭੱਦਰਕਾਲੀ ਦੇ 77ਵੇਂ ਮੇਲੇ ਦੇ ਉਪਲਕਸ਼ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਬ੍ਰਹਮਪੁਰ ਮੰਦਿਰ ਤੋਂ ਆਰੰਭ ਹੋਈ ਹੈ, ਜਿਹੜੀ ਰਾਤ ਨੂੰ ਕਰੀਬ 12 ਵਜੇ ਦੇ ਭੱਦਰਕਾਲੀ ਮੰਦਿਰ ਸ਼ੇਖੂਪੁਰ ਪਹੁੰਚੇਗੀ। ਸ਼ਹਿਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਬਹੁਤ ਹੀ ਵਧੀਆ ਝਾਕੀਆਂ, ਬੈਂਡ, ਰੌਣਕ ਹੈ ਸ਼ਹਿਰ ਦੇ ਵਿੱਚ ਪੂਰੀ। ਔਰ ਲੋਕਾਂ ਦੀਆਂ ਮੰਨਤਾਂ ਇਸ ਮਾਤਾ ਦੇ ਦਰਬਾਰ ਤੋਂ ਪੂਰੀਆਂ ਹੁੰਦੀਆਂ ਔਰ ਲੋਕ ਹੁੰਮ ਹੁਮਾ ਕੇ ਇਸ ਮਾਤਾ ਦੇ ਦਰਬਾਰ ਤੇ ਪਹੁੰਚਦੇ ਨੇ ਔਰ ਮਾਂ ਦਾ ਬੜਾ ਆਸ਼ੀਰਵਾਦ ਆ ਕਪੂਰਥਲਾ ਨਿਵਾਸੀਆਂ ਤੇ। ਅੱਜ ਸਾਰਾ ਸ਼ਹਿਰ ਮਾਤਾ ਦੇ ਰੰਗ 'ਚ ਰੰਗਿਆ ਹੋਇਆ।
ਤੇ ਬਸ ਕਿਹੜਾ ਰੂਟ ਰਹਿਣ ਵਾਲਾ ਵਾ, ਕਿੱਥੋਂ ਸ਼ੋਭਾ ਯਾਤਰਾ ਚੱਲੀ ਹੈ?
ਸ਼ੋਭਾ ਯਾਤਰਾ ਬ੍ਰਹਮਪੁਰ ਤੋਂ ਸਟਾਰਟ ਹੋ ਕੇ ਸਦਰ ਬਾਜ਼ਾਰ ਦੇ ਵਿੱਚ ਦੀ ਹੁੰਦੀ ਹੋਈ ਗਰਾਰੀ ਚੌਕ ਤੋਂ ਸਿੱਧੀ ਚੌਬੱਤੀਆ ਚੌਕ, ਚਾਰਬੱਤੀ ਚੌਕ ਤੋਂ ਪੁਰਾਣੀ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਤੋਂ ਫਿਰ ਸੁਭਾਸ਼ ਪੈਲਸ ਵਾਲਾ ਚੌਕ ਆ, ਉਸ ਤੋਂ ਡਾਇਰੈਕਟ ਸ਼ੇਖੂਪੁਰ ਜਾਊਗੀ।
ਇਸ ਵਾਰ ਦੇਖਿਆ ਹੈ ਕਿ ਸਾਰੇ ਧਰਮਾਂ ਦੇ ਲੋਕ ਸ਼ੋਭਾ ਯਾਤਰਾ ਦੇ ਵਿੱਚ
ਹੁੰਮ ਹੁਮਾ ਕੇ ਪਹੁੰਚਦੇ ਸਭ ਧਰਮਾਂ ਦੇ ਨੌਜਵਾਨ ਪੀੜ੍ਹੀ, ਭੈਣਾਂ। ਹਾਂਜੀ।
ਕੀ ਇੱਥੋਂ ਸੰਦੇਸ਼ ਜਾ ਰਿਹਾ ਹੈ?
ਸੰਕੇਤ ਇਹ ਜਾ ਰਿਹਾ ਕਿ ਸਾਰੇ ਲੋਕ ਮਾਤਾ ਦੇ ਦਰਬਾਰ ਨਾਲ ਜੁੜੇ ਹੋਏ ਆ, ਲੋਕਾਂ ਦੀਆਂ ਭਾਵਨਾ ਅੱਛੀਆਂ, ਰਲ ਮਿਲ ਕੇ ਧਾਰਮਿਕ ਆਯੋਜਨ ਕਰਦੇ ਆ ਔਰ ਮੇਲਾ ਹੈ ਹੀ ਇਸ ਚੀਜ਼ ਦਾ ਪ੍ਰਤੀਕ ਆ ਕਿ ਸਾਰੇ ਧਰਮ ਰਲ ਕੇ ਇਹਨੂੰ ਮਨਾਉਂਦੇ ਆ।
ਬਸ ਆਖਰੀ ਸਵਾਲ, 1 ਤਰੀਕ ਨੂੰ ਇਲੈਕਸ਼ਨ ਹੈ, 2 ਤਰੀਕ ਦਾ ਮੇਲਾ ਵਾ। ਹਾਂਜੀ। ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ ਮੇਲੇ ਦਾ?
ਅਸੀਂ ਮੇਲੇ ਦੀ ਵਧਾਈ ਦੇ ਰਹੇ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ। ਹਰ ਇਨਸਾਨ ਸਮਝਦਾਰ ਆ ਕਿ ਅਸੀਂ ਆਪਣਾ ਫਿਊਚਰ ਕਿੱਦਾਂ ਦੇਖਣਾ, ਬਸ। ਔਰ ਇਸ ਤੋਂ ਉੱਪਰ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਅੱਜ ਦੇ ਦਿਨ ਤੇ ਮੈਂ ਇੱਕ ਨੌਜਵਾਨ ਪੀੜ੍ਹੀ ਨੂੰ ਅਪੀਲ ਵੀ ਕਰਦਾ ਕਿ ਆਪਾਂ ਨੂੰ ਨਸ਼ਿਆਂ ਤੋਂ ਪਰੇ ਰਹਿਣਾ ਚਾਹੀਦਾ ਔਰ ਜਿੱਦਾਂ ਇਹ ਵੱਡੇ ਆਯੋਜਨ ਹੁੰਦੇ, ਇਹਦੇ ਤੇ ਸਹਿਯੋਗ ਕਰਕੇ ਸਾਫ਼ ਸਫਾਈ ਦਾ ਪ੍ਰਬੰਧ ਰੱਖਣਾ ਚਾਹੀਦਾ।
ਸ਼ਹਿਰ ਦੇ ਭੱਦਰਕਾਲੀ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਸੰਗਤ ਪਹੁੰਚੀ ਆ ਔਰ 77ਵਾਂ ਸਾਡਾ ਮੇਲਾ ਆ। ਸ਼ੋਭਾ ਯਾਤਰਾ ਅੱਜ ਨਿਕਲ ਰਹੀ ਆ ਮਹਾਮਾਈ ਦੀ ਔਰ ਸਾਰੇ ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਲੋਕ ਭੱਦਰਕਾਲੀ ਮਾਤਾ ਨੂੰ, ਉਹਨਾਂ ਦੀ ਪ੍ਰਚੰਡ ਜੋਤ ਪਾਕਿਸਤਾਨ ਸ਼ੇਖੂਪੁਰ ਤੋਂ ਲੈ ਕੇ ਆਏ ਸੀ ਤੇ ਉੱਥੇ ਸਥਾਪਨਾ ਹੋਈ ਉਹਦੀ। ਔਰ ਅੱਜ ਸਾਰੇ ਪੰਜਾਬ ਤੋਂ ਲੋਕ ਇਸ ਦਿਹਾੜੇ ਤੇ ਔਰ ਜਿੱਦਣ ਸਾਡੇ ਮੇਲਾ ਹੁੰਦਾ ਆ, ਨਤਮਸਤਕ ਹੋਣ ਆਉਂਦੇ ਆ। ਤੇ ਸਾਡੇ ਸ਼ਹਿਰ ਵਾਸੀ ਸ਼ੋਭਾ ਯਾਤਰਾ ਦੇ ਦੌਰਾਨ ਜਿਹੜੇ ਲੋਕ ਆਉਂਦੇ ਮੱਥਾ ਟੇਕਣ, ਉਹਨਾਂ ਦੀ ਜੋ ਸੇਵਾ ਕਰ ਸਕਦੇ ਆ ਉਹ ਕਰਦੇ ਆ। ਕੋਈ ਲੰਗਰ ਲਾਉਂਦਾ, ਕੋਈ ਜੁੱਤਿਆਂ ਦੀ ਸੇਵਾ ਕਰਦਾ, ਕੋਈ ਉੱਥੇ ਪ੍ਰਬੰਧ ਕਰਦਾ। ਇਹ ਇੱਕ ਬੰਦੇ ਦਾ ਮੇਲਾ ਨਹੀਂ, ਸਾਰੇ ਸ਼ਹਿਰ ਜੁਟ ਕੇ, ਇਕੱਠੇ ਹੋ ਕੇ ਇਹ ਮੇਲਾ ਮਨਾਉਂਦੇ ਆ। ਤੇ ਅੱਜ ਬਹੁਤ ਪਵਿੱਤਰ ਦਿਹਾੜਾ ਤੇ ਇਹਦੇ ਤੇ ਸਾਰਿਆਂ ਦੇ ਘਰਾਂ 'ਚ ਅਮਨ ਸ਼ਾਂਤੀ ਚੈਨ ਰਹੇ, ਅਰਦਾਸ ਕਰਦੇ ਆ।
ਰਾਣਾ ਜੀ, ਅੱਜ ਇੱਥੇ ਹਿੰਦੂ ਸਿੱਖ ਭਾਈਚਾਰਕ ਸਾਂਝ ਦੇਖੀ ਉਹਦੇ ਬਾਰੇ ਕੀ ਕਹਿਣਾ?
ਯਾਰ, ਹਿੰਦੂ ਸਿੱਖ ਭਾਈਚਾਰਾ ਦੋ ਹੈ ਹੀ ਨਹੀਂ। ਬੜੀ ਵਾਰ ਬਣਾਉਣ ਦੀ ਕੋਸ਼ਿਸ਼ ਕੀਤੀ, ਮੰਨਦਾ ਨਹੀਂ, ਇੱਕੋ ਹੀ ਆ।
ਚੋਣਾਂ ਦਾ ਮਾਹੌਲ ਹੈਗਾ, ਹੁਣ ਕੀ ਅਰਦਾਸ ਕੀਤੀ ਮਹਾਮਾਈ?
ਅਰਦਾਸ ਮਹਾਮਾਈ ਦੇ ਚਰਨਾਂ 'ਚ ਕੀਤੀ ਆ ਕਿ ਅਮਨ, ਸ਼ਾਂਤੀ, ਚੈਨ ਸਾਡੇ ਪੰਜਾਬ 'ਚ ਰਹਿਣਾ ਚਾਹੀਦਾ। ਉਸ ਚੀਜ਼ ਨੂੰ ਦਿਮਾਗ 'ਚ ਰੱਖਦੇ ਹੋਏ ਦਿਮਾਗ ਨਾਲ ਵੋਟ ਪਾ ਕੇ ਮਤ ਦਾ ਦਾਨ ਦੇ ਦਿਓ, ਇਹ ਠੀਕ ਸਮਝਦੇ।
ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ 77ਵੇਂ ਮੇਲੇ ਮਹਾਮਾਈ ਭੱਦਰਕਾਲੀ ਦੇ ਉਪਲਕਸ਼ ਦੇ ਵਿੱਚ ਲੱਖ ਲੱਖ ਵਧਾਈ ਪੇਸ਼ ਕਰਦਾ ਵਾਂ, ਕਿਉਂਕਿ ਮਾਤਾ ਭੱਦਰਕਾਲੀ ਦੀ ਬਹੁਤ ਕਿਰਪਾ ਵਾ ਕਪੂਰਥਲੇ ਹਲਕੇ ਦੇ ਉੱਤੇ। ਅੱਜ ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਮਾਤਾ ਰਾਣੀ ਭੱਦਰਕਾਲੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਬ੍ਰਹਮਕੁੰਡ ਮੰਦਰ ਤੋਂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਜਿਹੜੇ ਆ ਬਾਅਦ 'ਚ ਜਿਹੜੀ ਆ ਸਮਾਪਤੀ ਮਾਤਾ ਭੱਦਰਕਾਲੀ ਮੰਦਰ ਹੋਣੀ ਆ। ਸੋ ਮੈਂ ਹਮੇਸ਼ਾ ਚਾਹੁੰਦਾ ਵਾਂ ਕਿ ਕਪੂਰਥਲੇ ਦੀ ਸੰਗਤ ਦੇ ਉੱਤੇ ਇੱਦਾਂ ਹੀ ਮਾਤਾ ਰਾਣੀ ਮਿਹਰ ਭਰਿਆ ਹੱਥ ਰੱਖੇ, ਹਿੰਦੂ ਸਿੱਖ ਸਾਰੇ ਭਾਈਚਾਰੇ ਜਿਹੜੇ ਆ ਨਾਲ ਰਲ ਕੇ ਧਾਰਮਿਕ ਜਿਹੜੇ ਪ੍ਰੋਗਰਾਮਾਂ 'ਚ ਹਿੱਸਾ ਲੈਂਦੇ ਆ, ਇੱਦਾਂ ਹੀ ਕਪੂਰਥਲੇ ਦੇ ਵਿੱਚ ਏਕਤਾ ਦਾ ਪ੍ਰਤੀਕ ਚੱਲਦਾ ਰਹੇ। ਮੈਂ ਆਪਣੇ ਵੱਲੋਂ, ਸਮੁੱਚੇ ਕਪੂਰਥਲੇ ਦੇ ਲੋਕਾਂ ਵੱਲੋਂ ਮਾਤਾ ਰਾਣੀ ਦੇ, ਭੱਦਰਕਾਲੀ ਮਾਤਾ ਜੀ ਦੇ 77ਵੇਂ ਮੇਲੇ ਦੇ ਉੱਪਰ ਲੱਖ ਲੱਖ।